ਇੱਕ ਸਿੰਗਰ ਹੈ ਜੀ ਰੁੜਕਾ ਰੁੜਕਾ ਕਲਾਂ, ਰੁੜਕਾ ਕਲਾਂ ਦਾ ਇੱਕ ਸਿੰਗਰ ਹੈ Garry Sandhu.
ਜੀ ਜੀ ਜੀ।
ਉਹ ਬੜੀ ਪਿਆਰੀ ਗੱਲ ਚੇਤੇ ਆ ਗਈ ਜੀ, ਦਰਸ਼ਕਾਂ ਦੇ ਨਾਲ ਆਡੀਅੰਸ ਦੇ ਨਾਲ ਸਾਂਝੀ ਕਰ ਲਈਏ, ਦੋ ਮਿੰਟ ਦੀ ਗੱਲ ਹੈ।
ਜੀ।
ਉਹਨਾਂ ਦੇ ਮਰਗ ਹੋ ਗਈ ਘਰ, ਤੇ ਉਹਨੇ ਆਖਿਆ ਵੀ ਆਪਣੇ ਸੇਵਕ ਨੂੰ, ਪ੍ਰੇਮੀ ਨੂੰ ਵੀ ਆਪਾਂ ਜਥਾ ਕਰਨਾ ਹੈ। ਉਹ ਇੱਕ ਦਮਾਲੇ ਵਾਲਾ ਸਿੰਘ ਸੀ, ਉਹਦਾ ਸੱਜਣ ਮਿੱਤਰ। ਉਹਨੇ ਸਾਨੂੰ ਫੋਨ ਲਾਇਆ ਜੀ ਵੀ ਰੁੜਕਾ ਕਲਾਂ ਸਿੰਗਰ ਸਾਰੇ ਇਕੱਠੇ ਹੋ ਰਹੇ ਹਨ ਤੇ ਤੁਸੀਂ ਭਾਈ ਸਾਹਿਬ ਜੀ ਕੀਰਤਨ ਕਰਨਾ।
ਹੂੰ ਜੀ।
ਤੇ ਅਸੀਂ ਆਖਿਆ ਵੀ ਜ਼ਰੂਰ ਕਰਾਂਗੇ ਜੀ। ਤੇ ਉਹ ਕਹਿੰਦੇ ਜੀ ਵੀ ਤੁਹਾਡੀ ਪੇਮੈਂਟ ਕਿੰਨੀ ਆ? ਸਿੰਗਰ ਲੋਕ ਹਨ, ਉਹ ਕਹਿੰਦੇ ਪੇਮੈਂਟ ਤੁਹਾਡੀ ਕਿੰਨੀ ਆ? ਤੇ ਮੈਂ ਕਿਹਾ ਜੀ ਪੇਮੈਂਟ ਨਹੀਂ ਕਹਿੰਦੇ, ਭੇਟਾ ਕਹਿੰਦੇ ਹਨ।
ਜੀ।
ਸੇ ਭੇਟਾ ਤੁਸੀਂ ਜੋ ਮਰਜ਼ੀ ਦੇ ਦਿਓ। ਕਹਿੰਦੇ ਨਹੀਂ, ਫਿਰ ਵੀ ਦੱਸੋ ਜੀ, ਸਾਫ਼ ਸੁਥਰੀ ਗੱਲ ਕਰੋ, ਸਾਫ਼ ਸੁਥਰੀ ਗੱਲ ਕਰੋ, ਤੁਸੀਂ ਇੱਦਾਂ ਨਾ ਆਖੋ ਵੀ ਜੋ ਜੋ ਮਰਜ਼ੀ, ਨਹੀਂ ਤੁਸੀਂ ਦੱਸੋ ਕਿੰਨੀ। ਮੈਂ ਕਿਹਾ ਜੀ ਚਲੋ ਵੇਖੋ ਜੀ, ਤੁਸੀਂ ਇਕੱਤੀ ਹਜ਼ਾਰ ਰੁਪਈਆ ਦੇ ਦਿਓ।
ਹੂੰ।
ਉਹ ਆਖਣ ਲੱਗੇ ਜੀ ਗੱਲ ਹੀ ਕੋਈ ਨਹੀਂ, ਅਸੀਂ ਤੁਹਾਨੂੰ ਇਕੱਤੀ ਹਜ਼ਾਰ ਰੁਪਈਆ ਦੇਵਾਂਗੇ। ਤੇ ਦੂਜੇ ਦਿਨ ਫੋਨ ਆ ਗਿਆ, ਕਹਿੰਦੇ ਤੁਹਾਡੇ ਹੱਥ ਵਿੱਚ ਉਹ Garry Sandhu ਜੀ ਨੇ ਨਾ ਦਰਬਾਰ ਸਾਹਿਬ ਇੱਕ ਸਾਜ਼ ਤੁਸੀਂ ਹੱਥ 'ਚ ਫੜਿਆ ਵਾ। ਮੈਂ ਜੀ ਸੁਰਮੰਡਲ ਆ, ਆਹ ਜਿਹੜਾ ਸੁਰ।
ਜੀ।
ਉਹ ਕਹਿੰਦੇ ਜੀ ਇਹ ਸੁਰਮੰਡਲ ਤੁਸੀਂ ਨਾਲ ਲੈ ਕੇ ਆਇਓ ਤੇ ਉਹਦੀ ਭੇਟਾ ਤੁਹਾਨੂੰ ਅਲੱਗ ਦੇਵਾਂਗੇ। ਮੈਂ ਜੀ ਉਹਦੀ ਭੇਟਾ ਅੱਡ ਕੋਈ ਨਹੀਂ ਹੁੰਦੀ, ਉਹ ਤੇ ਆਪਣੇ ਆਨੰਦ ਲੈਣਾ ਸੀ, ਅਸੀਂ ਆਪਣੇ ਰਸ ਵਿੱਚ ਅਸੀਂ ਉਹਨੂੰ ਵਜਾਉਣਾ, ਫਿਕਰ ਨਾ ਕਰੋ, ਅਸੀਂ ਉੱਦਾਂ ਹੀ ਵਜਾ ਦੇਣਾ ਵਾ, ਤੇ ਉਹਦੀ ਅਲੱਗ ਭੇਟਾ ਕੋਈ ਨਹੀਂ ਹੈ। ਕਹਿੰਦੇ ਕੋਈ ਗੱਲ ਨਹੀਂ। ਉਹ ਅਸੀਂ ਕੀਰਤਨ ਆਰੰਭ ਕਰ ਦਿੱਤਾ ਤੇ ਬੜੇ ਬੜੇ ਸਿੰਗਰ ਉੱਥੇ ਆਏ, ਬੜਿਆਂ ਦੇ ਨਾਂ ਲਈਏ, ਬੱਬੂ ਮਾਨ, ਜੈਜੀ ਬੀ, ਜੀ ਖਾਨ ਤੇ ਮੇਰਾ ਖਿਆਲ ਖਾਨ ਸਾਹਿਬ ਤੇ ਹੋਰ ਕੁੜੀਆਂ ਬੱਚੀਆਂ ਬੜੀਆਂ ਸਿੰਗਰ ਸਾਰੇ ਇਕੱਠੇ ਹੋਏ। ਉਹ ਸਾਰੇ ਇਕੱਠੇ ਹੋਏ ਤੇ ਉਹਨਾਂ ਇੱਕ ਘੰਟਾ ਸਾਡਾ ਕੀਰਤਨ ਹੋ ਗਿਆ। ਜਦੋਂ ਇੱਕ ਘੰਟਾ ਹੋ ਗਿਆ ਤੇ ਇੱਕ ਆਣ ਕੇ ਸਿੰਗਰ ਨੇ ਆਣ ਕੇ ਆਖਿਆ ਵੀ ਜੀ ਖਾਨ ਮੁੰਡਾ ਆਇਆ, ਉਹਨੂੰ ਆਣ ਕੇ ਕਹਿੰਦਾ ਜੀ, ਤੇ ਅਸੀਂ ਉਹਨੂੰ ਆਖਿਆ ਸਾਥੀ ਨੂੰ ਵੀ ਇੱਕ ਸ਼ਬਦ ਹੋਰ ਪੜ੍ਹੀਏ। ਕਹਿੰਦੇ ਨਹੀਂ ਜੀ, ਅਜੇ ਸਿੰਗਰ ਬੜੇ ਆ ਰਹੇ ਆ ਤੇ ਤੁਸੀਂ ਇੱਕ ਘੰਟਾ ਹੋਰ ਕੀਰਤਨ ਸੁਣਾਓ। ਤੇ ਅਸੀਂ ਕਿਹਾ ਜੀ ਚਲੋ ਸ਼ੁਕਰ ਆ ਵੀ ਜੇ ਤੁਸੀਂ ਸੁਣਨਾ ਚਾਹੁੰਦੇ ਹੋ ਤੇ ਅਸੀਂ ਦੋ ਘੰਟੇ ਸੁਣਾ ਦਿੰਦੇ ਹਾਂ।
ਅੱਛਾ।
ਦੋ ਘੰਟੇ ਅਸੀਂ ਕੀਰਤਨ ਸੁਣਾਇਆ ਤੇ ਉਹਨਾਂ ਨੇ ਦੋ ਘੰਟਿਆਂ 'ਚ ਜਦੋਂ ਵੀ ਅਸੀਂ ਸ਼ਬਦ ਪੜ੍ਹੀਏ, ਜੇ ਅਸੀਂ ਦਸ ਸ਼ਬਦ ਪੜ੍ਹੇ ਤੇ ਦਸ ਵਾਰ ਹੀ ਸਿੰਗਰ ਉੱਠ ਉੱਠ ਕੇ ਵਾਜੇ ਤੇ ਮਾਇਆ ਰੱਖਦੇ ਰਹੇ, ਦਸ ਵਾਰ ਹੀ ਉੱਠੇ ਉਹ ਤੇ ਬੜੀ ਮਾਇਆ ਉਹਨਾਂ ਨੇ ਸਾਨੂੰ ਅਰਪਣ ਕਰ ਦਿੱਤੀ।
ਹੂੰ।
ਬੜੇ ਖੁਸ਼ ਹੋਏ, ਬੜੇ ਆਨੰਦ 'ਚ ਹੋਏ। ਤੇ ਫਿਰ ਜਦੋਂ ਸਾਨੂੰ ਉਹ ਮਾਇਆ ਦੇਣ ਲੱਗੇ ਭੇਟਾ, ਤੇ ਆਖਣ ਲੱਗੇ ਭਾਈ ਸਾਹਿਬ ਜੀ ਆਹ ਲਓ ਬਾਹਠ ਹਜ਼ਾਰ ਰੁਪਈਆ। ਤੇ ਅਸੀਂ ਆਖਿਆ ਜੀ ਵੀ ਨਹੀਂ ਨਹੀਂ ਬਾਹਠ ਇਹ ਨਹੀਂ, ਇਕੱਤੀ ਹਜ਼ਾਰ।
ਹੂੰ।